ਸਤਿਨਾਮ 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 ਜੀ, ਵਾਹਿਗੁਰੂ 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 ਜੀ।
ਗੋਜਰੀ ਮਹਲਾ ਪੰਜਵਾਂ। ਜਿਸ ਸਿਮਰਤ ਸਭ ਕਿਲਵਿਖ ਨਾਸਹਿ, ਪਿਤਰੀ ਹੋਏ ਉਧਾਰੋ। ਸੋ ਹਰ ਹਰ ਤੁਮ ਸਦ ਹੀ ਜਾਪੋ, ਜਾ ਕਾ ਅੰਤ ਨ ਪਾਰੋ। ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਵਿਸਰੋ ਤੁਮ ਕੋ ਹਰ ਹਰ। ਸਦਾ ਭਜੋ ਜਗਦੀਸ਼। ਰਹਾਉ। ਸਤਿਗੁਰ ਤੁਮ ਕੋ ਹੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ। ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਆਨੰਦ ਅਨੰਤਾ। ਰੰਗ ਤਮਾਸ਼ਾ ਪੂਰਨ ਆਸਾ, ਕਬਹਿ ਨਾ ਵਿਆਪੈ ਚਿੰਤਾ। ਭਵਰ ਤੁਮਾਰਾ ਏ ਮਨ ਹੋਵੋ, ਹਰ ਚਰਨਾ ਹੋ ਕੌਲਾ। ਨਾਨਕ ਦਾਸ ਉਨ ਸੰਗ ਲਪਟਾਇਓ, ਜਿਉ ਬੂੰਦੈ ਚਾਤ੍ਰਿਕ ਮੌਲਾ। ਭਵਰ ਤੁਮਾਰਾ ਏ ਮਨ ਹੋਵੋ, ਹਰ ਚਰਨਾ ਹੋ ਕੌਲਾ। ਨਾਨਕ ਦਾਸ ਉਨ ਸੰਗ ਲਪਟਾਇਓ, ਜਿਉ ਬੂੰਦੈ ਚਾਤ੍ਰਿਕ ਮੌਲਾ। Waheguru Ji Ka Khalsa Waheguru Ji Ki Fateh। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਅਤੀ ਵਡਭਾਗੇ ਹੋ।
ਜੋ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਵੱਲੋਂ ਬਖਸ਼ਿਆ ਹੋਇਆ ਅਮੋਲਕ ਮਨੁੱਖਾ ਜਨਮ ਸਫਲ ਕਰਨ ਦਾ ਸਫਲ ਯਤਨ ਕਰ ਰਹੇ ਹੋ। ਹੁਣੇ ਆਪ ਜੀ ਨੇ ਪਾਵਨ ਸ਼ਬਦ ਪੰਜਵੇਂ ਗੁਰਦੇਵ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ, ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 496 ਦੇ ਉੱਪਰ ਅੰਕਿਤ ਹੈ। ਆਓ ਸਾਧ ਸੰਗਤ ਜੀ, ਇਸ ਸ਼ਬਦ ਦੀ ਵਿਚਾਰ ਸਤਿਗੁਰਾਂ ਦੀ ਕਿਰਪਾ ਨਾਲ ਸਾਂਝੀ ਕਰਨ ਦਾ ਯਤਨ ਕਰੀਏ। ਅਸੀਂ ਜੀਵਨ ਦੇ ਵਿੱਚ ਹਮੇਸ਼ਾ ਹੀ ਅਕਾਲ ਪੁਰਖ ਪਰਮੇਸ਼ਰ ਦਾ ਸ਼ੁਕਰ ਕਰਦੇ ਹਾਂ। ਸਾਡੇ ਘਰ ਦੇ ਵਿੱਚ ਜਿਸ ਵੇਲੇ ਕਿਸੇ ਬੱਚੇ ਦਾ ਜਨਮ ਹੁੰਦਾ ਹੈ ਜਾਂ ਅਸੀਂ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਲੈ ਕੇ ਆਉਂਦੇ ਹਾਂ, ਅਸੀਂ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ ਕਿ ਹੇ ਸਤਿਗੁਰੂ ਮਹਾਰਾਜ, ਅਸੀਂ ਤੇਰੇ ਦਰ ਤੇ ਆਏ ਹਾਂ, ਤੇਰੀ ਅਸੀਸ ਲੈਣ ਵਾਸਤੇ ਆਏ ਹਾਂ, ਤੇਰੀ ਨਜ਼ਰ ਲੈਣ ਵਾਸਤੇ ਆਏ ਹਾਂ। ਕਿਉਂਕਿ ਸਤਿਗੁਰੂ ਦੀ ਨਜ਼ਰ ਦੇ ਵਿੱਚ ਬਹੁਤ ਵੱਡੀਆਂ ਬਖਸ਼ਿਸ਼ਾਂ ਹਨ। ਜਦੋਂ ਸਤਿਗੁਰੂ ਨਜ਼ਰ ਕਰਦੇ ਆ ਨਾ, ਸਭ ਕਹਿੰਦੇ ਕਿਆ ਹੰਸ ਕਿਆ ਬਗੁਲਾ ਜਾਂ ਕੋ ਨਦਰ ਕਰੇ, ਜੇ ਤਿਸ ਭਾਵੇ ਨਾਨਕਾ ਕਾਗੋ ਹੰਸ ਕਰੇ। ਉਹ ਏਡੀਆਂ ਰਹਿਮਤਾਂ ਦਾ ਮੁਜੱਸਮਾ ਹੈ, ਬਖਸ਼ਿਸ਼ਾਂ ਦਾ ਭੰਡਾਰ ਹੈ। ਹੋ ਸਕਦਾ ਹੈ ਕਿ ਦੁਨੀਆ ਦੇ ਵਿੱਚ ਸਾਨੂੰ ਆਪਣੀ ਕੋਸ਼ਿਸ਼ ਦੇ ਨਾਲ 5-10 ਖੁਸ਼ੀਆਂ ਮਿਲ ਸਕਦੀਆਂ ਹੋਣ, 15-20 ਮਿਲ ਜਾਣਗੀਆਂ, ਪਰ ਜਿਹੜੀ ਉਹਦੀ ਨਜ਼ਰ ਦੇ ਵਿੱਚ ਖੁਸ਼ੀ ਹੈ ਨਾ, ਇੱਕ ਨਹੀਂ, ਸਤਿਗੁਰੂ ਕਹਿੰਦੇ ਲੱਖਾਂ ਹੀ ਖੁਸ਼ੀਆਂ ਹਨ ਜਦੋਂ ਉਹ ਨਜ਼ਰ ਕਰਦਾ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਕਿ ਹੇ ਸਤਿਗੁਰੂ ਮਹਾਰਾਜ, ਅਸੀਂ ਆਪਣੇ ਬੱਚਿਆਂ ਨੂੰ ਤੇਰੇ ਚਰਨਾਂ ਦੇ ਵਿੱਚ ਲੈ ਕੇ ਆਏ ਹਾਂ। ਸਤਿਗੁਰੂ ਕਿਰਪਾ ਕਰੋ, ਗੁਣਾਂ ਦੀ ਦਾਤ ਇਹਨਾਂ ਨੂੰ ਬਖਸ਼ਿਸ਼ ਕਰੋ। ਔਰ ਸਾਨੂੰ ਇਸ ਗੱਲ ਵਾਸਤੇ ਹਮੇਸ਼ਾ ਤਿਆਰ ਵੀ ਰਹਿਣਾ ਚਾਹੀਦਾ, ਤਤਪਰ ਵੀ ਰਹਿਣਾ ਚਾਹੀਦਾ। ਜਿੱਥੇ ਅਸੀਂ ਦੁਨਿਆਵੀ ਤੌਰ ਤੇ ਬੱਚਿਆਂ ਨੂੰ ਪੜ੍ਹਾਉਂਦੇ ਹਾਂ, ਉਹਨਾਂ ਨੂੰ ਬਿਜ਼ਨਸ ਸਿਖਾਉਂਦੇ ਹਾਂ, ਉਹਦੇ ਨਾਲ ਹੀ ਹਰੇਕ ਸਿੱਖ ਦਾ ਫਰਜ਼ ਹੈ ਕਿ ਆ ਕੇ ਸਤਿਗੁਰੂ ਦੇ ਚਰਨਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਲਿਆਉਂਦੇ ਹਾਂ, ਲਿਆਉਣਾ ਵੀ ਚਾਹੀਦਾ ਹੈ, ਤੇ ਆ ਕੇ ਸਤਿਗੁਰੂ ਦੇ ਕੋਲੋਂ ਅਸੀਸ ਦਵਾਉਣੀ ਹੈ ਕਿ ਹੇ ਸਤਿਗੁਰੂ, ਇਹਨਾਂ ਬੱਚਿਆਂ ਨੂੰ ਗੁਣਾਂ ਦੀ ਦਾਤ ਬਖਸ਼ਿਸ਼ ਕਰੋ। ਕਿਉਂਕਿ ਜਿੰਨੇ ਵੀ ਗੁਣ ਹਨ ਨਾ ਸਾਧ ਸੰਗਤ ਜੀ, ਇਹ ਸਤਿਗੁਰੂ ਦੇ ਹਨ। ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਕਿਉਂਕਿ ਸਾਨੂੰ ਸਤਿਗੁਰੂ ਪਤਾ ਹੈ, ਤੂੰ ਸਾਡੇ ਤੇ ਕਿਰਪਾ ਕੀਤੀ ਹੈ, ਤੂੰ ਸਾਡੇ ਤੇ ਰਹਿਮਤ ਕੀਤੀ ਹੈ, ਜੋ ਤੂੰ ਪਾ ਦੇਂਗਾ ਨਾ। ਹੁਣ ਦੁਨੀਆ ਦੇ ਵਿੱਚ ਕੋਈ ਭਾਂਡੇ ਤਿਆਰ ਕਰਦਾ ਹੈ, ਕੋਈ ਵੀ ਚੀਜ਼ ਕੋਈ ਤਿਆਰ ਕਰਦਾ, ਕੋਈ ਬੈਗ ਬਣਾ ਰਿਹਾ, ਕੋਈ ਵੀ ਚੀਜ਼ ਬਣਾਉਂਦਾ ਤੇ ਉਹਦੇ ਵਿੱਚ ਵਸਤੂ ਕੋਈ ਦੂਸਰਾ ਪਾਉਂਦਾ ਹੈ। ਭਾਂਡਾ ਬਣਾ ਕੇ ਭਾਂਡਾ ਬਣਾਉਣ ਵਾਲਾ ਅੱਗ ਅਲੱਗ ਹੋ ਜਾਂਦਾ ਹੈ। ਕਿਸੇ ਨੇ ਥੈਲਾ ਬਣਾਇਆ ਅਲੱਗ ਹੋ ਗਿਆ, ਕਿਸੇ ਨੇ ਬੈਗ ਬਣਾਇਆ ਅਲੱਗ ਹੋ ਗਿਆ, ਉਹਦੇ ਵਿੱਚ ਵਸਤੂ ਪਾਉਣ ਵਾਲਾ ਦੂਸਰਾ ਹੈ। ਪਰ ਪਰਮਾਤਮਾ ਨੇ ਇਹ ਭਾਂਡੇ ਤਿਆਰ ਕੀਤੇ ਆ ਤੇ ਭਾਂਡਿਆਂ ਦੇ ਵਿੱਚ ਵਸਤੂ ਵੀ ਉਹਨੇ ਪਾਈ ਹੈ। ਜੋ ਪਾਵੈ ਭਾਂਡੇ ਵਿੱਚ ਵਸਤ ਸਾ ਨਿਕਲੇ, ਕਿਆ ਕੋਈ ਕਰੇ ਵਿਚਾਰ। ਹੇ ਸਤਿਗੁਰੂ ਮਹਾਰਾਜ, ਤੂੰ ਭਾਂਡੇ ਵੀ ਸਾਜਦਾ ਹੈ ਤੇ ਪੂਰਨਤਾ ਵੀ ਤੂੰ ਹੀ ਦਿੰਦਾ ਹੈ। ਆਪੇ ਭਾਂਡੇ ਸਾਜਨ ਆਪੇ ਪੂਰਨ ਦੇ, ਇਹ ਆਪੇ ਪੂਰਨਤਾ ਤੂੰ ਬਖਸ਼ਿਸ਼ ਕਰਦਾ। ਤੇ ਅਸੀਂ ਤੇਰੇ ਦਰ ਤੇ ਆਏ ਹਾਂ, ਸਤਿਗੁਰੂ ਮਹਾਰਾਜ ਅਸੀਸ ਬਖਸ਼ਿਸ਼ ਕਰੋ ਤੇ ਕਿਰਪਾ ਕਰੋ, ਰਹਿਮਤ ਕਰੋ, ਸਾਨੂੰ ਅਸੀਸ ਦਿਓ। ਤੇ ਕਿਹੜੀ ਅਸੀਸ ਮੰਗੀ ਹੈ? ਸਤਿਗੁਰੂ ਮਹਾਰਾਜ ਕਹਿੰਦੇ, ਪੂਤਾ ਮਾਤਾ ਕੀ ਆਸੀਸ ਨਿਮਖ ਨਾ ਵਿਸਰ ਸਦਾ ਭਜੋ। ਕਿ ਹੇ ਸਤਿਗੁਰੂ ਮਹਾਰਾਜ ਕਿਰਪਾ ਕਰੋ, ਰਹਿਮਤ ਕਰੋ, ਬਖਸ਼ਿਸ਼ ਕਰੋ ਕਿ ਇਹ ਅਸੀਂ ਬੱਚਿਆਂ ਨੂੰ ਲੈ ਕੇ ਆਏ ਹਾਂ ਤੇ ਅਸੀਸ ਬਖਸ਼ਿਸ਼ ਕਰੋ। ਕਿ ਸਤਿਗੁਰੂ ਮਹਾਰਾਜ ਅਸੀਸ ਬਖਸ਼ਿਸ਼ ਕਰੋ, ਸਾਡੇ ਤੇ ਕਿਰਪਾ ਕਰੋ, ਰਹਿਮਤ ਕਰੋ। ਇਹ ਸ਼ਬਦ ਜੋ ਆਪ ਜੀ ਨੇ ਸਰਵਣ ਕੀਤਾ ਹੈ, ਇਹਦੀ ਆਪਾਂ ਅੱਜ ਵਿਚਾਰ ਕਰਨੀ ਹੈ। ਬਹੁਤ ਵਾਰੀ ਆਪਾਂ ਪੜ੍ਹਦੇ ਸੁਣਦੇ ਹਾਂ, ਪੂਤਾ ਮਾਤਾ ਕੀ ਆਸੀਸ ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਅਸੀਸ ਸਤਿਗੁਰੂ ਮਹਾਰਾਜ ਤੂੰ ਬਖਸ਼ਿਸ਼ ਕਰ।
ਦੁਨੀਆ ਦੇ ਵਿੱਚ ਬਹੁਤ ਰਿਸ਼ਤੇ ਆ, ਸਭ ਤੋਂ ਜਿਹੜਾ ਨਜ਼ਦੀਕੀ ਰਿਸ਼ਤਾ ਹੈ ਨਾ, ਉਹ ਮਾਤਾ ਤੇ ਪਿਤਾ ਦਾ ਹੈ, ਨਜ਼ਦੀਕੀ ਰਿਸ਼ਤਾ ਹੈ। ਜਿੱਥੇ ਗੁਰਬਾਣੀ ਦੇ ਵਿੱਚ ਦੋਨਾਂ ਦੀ ਸਤਿਗੁਰੂ ਮਹਾਰਾਜ ਨੇ ਪ੍ਰਤਪਾਲਣਾ ਕਰਨ ਦੀ ਜੁਗਤੀ ਦੱਸੀ ਹੈ ਵੀ ਮਾਂ-ਬਾਪ ਕਿੱਦਾਂ ਬੱਚਿਆਂ ਦੀ ਪ੍ਰਤਪਾਲਣਾ ਕਰਦੇ, ਕਿੱਦਾਂ ਪ੍ਰਤਪਾਲਣਾ ਕਰਦੇ ਆ। ਗੁਰੂ ਸਾਹਿਬ ਕਹਿੰਦੇ, ਹੁਣ ਪਿਤਾ ਜਿਹੜਾ ਹੁੰਦਾ ਨਾ, ਪਿਤਾ ਜੀਵਨ ਦੇ ਵਿੱਚ ਪਿਤਾ ਕਰਦਾ ਕੀ ਹੈ? ਉਹ ਬੱਚੇ ਨੂੰ ਝਿੜਕਦਾ ਹੈ। ਝਿੜਕਣ ਦਾ ਮਤਲਬ ਉਹਦੇ ਝਿੜਕਣ ਦੇ ਵਿੱਚ ਪਿੱਛੇ ਉਪਦੇਸ਼ ਹੁੰਦਾ ਹੈ ਕਿ ਇਹ ਕਿਤੇ ਗਲਤ ਪਾਸੇ ਨਾ ਜਾਏ, ਇਹ ਕਿਤੇ ਗਲਤ ਪਾਸੇ ਨਾ ਚਲੇ ਜਾਏ ਬੱਚਾ ਜਿਹੜਾ, ਉਸ ਨੂੰ ਉਹ ਗੱਲ ਕਰਦਾ ਹੈ, ਸਮਝਾਉਂਦਾ ਹੈ। ਜਿੱਦਾਂ ਗੁਰੂ ਸਾਹਿਬ ਨੇ ਬਾਣੀ ਵਿੱਚ ਆਖਿਆ, ਕਹਿੰਦੇ ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬਹੁੜ ਪਿਤਾ ਗਲ ਲਾਵੇ। ਉਹ ਝਿੜਕਦਾ, ਤਿੰਨ ਗੱਲਾਂ ਹਨ, ਝਿੜਕਦਾ ਵੀ ਹੈ, ਉਪਦੇਸ਼ ਵੀ ਦਿੰਦਾ ਹੈ ਤੇ ਆਪਣੇ ਗਲੇ ਨਾਲ ਵੀ ਲਾਉਂਦਾ ਹੈ। ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬਹੁੜ ਪਿਤਾ ਗਲ ਲਾਵੇ। ਪਰ ਉਹਦੇ ਝਿੜਕਣ ਦੇ ਪਿੱਛੇ ਇੱਕ ਉਪਦੇਸ਼ ਹੁੰਦਾ ਹੈ, ਉਹ ਸੋਝੀ ਦਿੰਦਾ ਹੈ ਤੇ ਝਿੜਕ ਕੇ ਫਿਰ ਬਾਪ ਜਿਹੜਾ ਆਪਣੇ ਗਲੇ ਨਾਲ ਲਾਉਂਦਾ। ਪਰ ਮਾਂ ਦਾ ਜਿਹੜਾ ਸੁਭਾਅ ਹੈ, ਮਾਂ ਹਮੇਸ਼ਾ ਹੀ ਬੱਚੇ ਨੂੰ ਅਸੀਸ ਦਿੰਦੀ ਹੈ। ਮਾਂ ਬੱਚੇ ਨੂੰ ਹਮੇਸ਼ਾ ਹੀ ਅਸੀਸ ਦਿੰਦੀ ਹੈ ਤੇ ਮੇਰਾ ਬੱਚਾ ਬੁਲੰਦੀਆਂ ਤੇ ਪਹੁੰਚ ਜਾਏ, ਇਹਨੂੰ ਬਹੁਤ ਕੁਝ ਪ੍ਰਾਪਤ ਹੋ ਜਾਏ, ਜਿਹੜੀ ਮਾਂ ਦੀ ਅਸੀਸ ਹੈ। ਸਤਿਗੁਰੂ ਮਹਾਰਾਜ ਕਹਿੰਦੇ ਪੂਤਾ ਮਾਤਾ ਕੀ ਆਸੀਸ। ਅੱਗੇ ਨਾ ਲੋਕ ਜਿਸ ਵੇਲੇ ਭਾਵੇਂ ਦੁਨੀਆ ਦੇ ਵਿੱਚ ਰਾਜ ਵੀ ਕਰਦੇ ਹੋਣ, ਪਰ ਉਹਨਾਂ ਦੀ ਇੱਕ ਹੁੰਦੀ ਸੀ ਵੀ ਆਪਣੇ ਇੱਕ ਬੱਚੇ ਨੂੰ ਧਰਮ ਦੇ ਪਾਸੇ ਤੋਰਨਾ ਹੈ। ਇਹ ਤੇ ਇੱਕ ਬਹੁਤ ਵੱਡਾ ਰਾਜਾ ਸੀ ਤੇ ਉਹਦਾ ਪੁੱਤਰ ਸੀ ਗੋਪੀਨਾਥ। ਤੇ ਗੋਪੀਨਾਥ ਜਿਹੜਾ ਜੋਗੀਆਂ ਦੇ ਵਿੱਚ ਜਾ ਰਲਿਆ ਯੋਗ ਸਾਧਨਾ ਸਿੱਖ ਰਿਹਾ। ਹੁਣ ਉਹ ਕੀ ਕਰਦੇ ਸਨ? ਸਭ ਤੋਂ ਪਹਿਲਾਂ ਮੰਗਣਾ ਕਿੱਥੇ ਜਾ ਕੇ ਆ? ਆਪਣੇ ਪਰਿਵਾਰ ਦੇ ਕੋਲੋਂ, ਆਪਣੇ ਮਹੱਲੇ ਦੇ ਵਿੱਚ ਜਾ ਕੇ ਮੰਗਣਾ, ਆਪਣੇ ਲੋਕਾਂ ਦੇ ਵਿੱਚ ਜਾ ਕੇ ਮੰਗਣਾ ਕਿ ਤੁਹਾਡੇ ਅੰਦਰ ਉਹ ਮਮਤਾ ਖਤਮ ਹੋ ਜਾਏ, ਸੰਸਾਰ ਦੀ, ਪਰਿਵਾਰ ਦੀ ਮਮਤਾ ਖਤਮ ਹੋ ਜਾਏ। ਉਹ ਗੋਪੀਨਾਥ ਜਿਹੜਾ ਸੀ ਰਾਜਕੁਮਾਰ ਸੀ, ਹੁਣ ਸਿਰਫ ਤੇੜ ਇੱਕ ਕੱਪੜਾ ਬੰਨਿਆ ਹੋਇਆ ਤੇ ਮਹਿਲਾਂ ਦੇ ਵਿੱਚ ਆ ਗਿਆ ਮੰਗਣ ਵਾਸਤੇ। ਰਾਜੇ ਦਾ ਪੁੱਤਰ ਸੀ ਗੋਪੀਨਾਥ, ਤੇ ਕਿਸੇ ਨੇ ਸੋਨਾ ਦੇ ਦਿੱਤਾ, ਕਿਸੇ ਨੇ ਕੁਛ ਦਿੱਤਾ, ਕੀਮਤੀ ਚੀਜ਼ਾਂ ਦਿੱਤੀਆਂ। ਪਰ ਜਦੋਂ ਆਪਣੀ ਮਾਂ ਦੇ ਕੋਲ ਗਿਆ ਤੇ ਮਾਂ ਨੇ ਹੱਥ ਖਾਲੀ ਖੜੀ ਸੀ। ਬੜਾ ਹੈਰਾਨ ਹੋਇਆ, ਕਹਿਣ ਲੱਗਾ, ਮਾਂ ਸਾਰਿਆਂ ਨੇ ਕੁਛ ਦਿੱਤਾ, ਤੂੰ ਖਾਲੀ ਹੱਥ ਖੜੀ ਹੈ। ਕਹਿਣ ਲੱਗੀ, ਨਹੀਂ, ਮੈਂ ਵੀ ਤੈਨੂੰ ਕੁਛ ਦਵਾਂਗੀ, ਮੈਂ ਵੀ ਤੈਨੂੰ ਕੁਛ ਦੇਣਾ ਹੈ। ਕੀ ਦੇਣਾ? ਕਹਿਣ ਲੱਗੀ, ਤੈਨੂੰ ਨਹੀਂ ਦਿਖਦਾ, ਮੈਂ ਤੈਨੂੰ ਅਸੀਸ ਦੇਣੀ ਹੈ, ਮੈਂ ਤੈਨੂੰ ਆਸ਼ੀਰਵਾਦ ਦੇਣਾ ਹੈ। ਕਿਹੜਾ ਆਸ਼ੀਰਵਾਦ ਦਿੱਤਾ? ਕਹਿਣ ਲੱਗੀ, ਬੇਟਾ ਤੇਰੇ ਕੀਮਤੀ ਕੱਪੜੇ ਹੋਣ, ਕੀਮਤੀ ਕੱਪੜੇ ਜਿੱਦਾਂ ਦਾ ਕੋਈ ਵੀ ਨਾ ਪਾਉਂਦਾ ਹੋਵੇ। ਬੇਟਾ ਤੂੰ ਮਖਮਲੀ ਗੱਦਿਆਂ ਤੇ ਸੌਵੇਂ, ਇਦਾਂ ਦੇ ਤੇਰੇ ਬਿਸਤਰ ਹੋਣ। ਤੀਸਰੀ ਅਸੀਸ ਵੀ ਕੀਮਤੀ ਤੋਂ ਕੀਮਤੀ ਭੋਜਨ ਕਰੇ ਜੋ ਦੁਨੀਆ ਵਿੱਚ ਕਿਸੇ ਨੇ ਖਾਧਾ ਹੀ ਨਾ ਹੋਵੇ। ਬੜਾ ਖਿੜਖੜਾ ਕੇ ਹੱਸਿਆ, ਕਹਿਣ ਲੱਗਾ, ਮਾਂ ਮੈਂ ਕੋਈ ਇੱਥੇ ਅੱਗੇ ਜਾ ਕੇ ਰਾਜ ਨਹੀਂ ਕਰਨ ਲੱਗਾ, ਇਹ ਸਾਰਿਆਂ ਨੂੰ ਪਤਾ ਹੈ ਕਿੱਥੇ ਅਸੀਂ ਕੀਮਤੀ ਕੱਪੜੇ ਪਾਉਣੇ ਆ, ਤੇੜ ਤੇ ਕੱਪੜਾ ਬੰਨਿਆ ਹੋਇਆ। ਸਾਡਾ ਸੌਣ ਵਾਸਤੇ ਅਸੀਂ ਤਾਂ ਕਿਤੇ ਵੀ ਦਰਖਤ ਥੱਲੇ ਬੈਠਦੇ ਹਾਂ ਤੇ ਨੀਂਦ ਆ ਜਾਂਦੀ ਹੈ, ਤੇ ਮੰਗ ਮੰਗ ਕੇ ਭੋਜਨ ਖਾਣਾ। ਤੂੰ ਕਹਿੰਦੀ ਆ ਵੀ ਕੀਮਤੀ ਕੱਪੜੇ ਹੋਣ, ਮਖਮਲੀ ਗੱਦਿਆਂ ਤੇ ਸੌਵੇਂ, ਕੀਮਤੀ ਤੇਰਾ ਭੋਜਨ ਹੋਵੇ। ਤੇ ਮਾਂ ਨੇ ਕਿਹਾ ਸੀ, ਬੇਟਾ ਮੈਂ ਕਿਹੜੇ ਕੱਪੜਿਆਂ ਦੀ ਗੱਲ ਕਰਦੀ ਹਾਂ? ਕੀਮਤੀ ਕੱਪੜਾ, ਇਦਾਂ ਦੀ ਇੱਜ਼ਤ ਤੇਰੇ ਕੋਲ ਹੋਵੇ, ਕੋਈ ਬੱਚੀ ਦੇਖੇ ਉਹ ਕਵੇ ਕਿ ਮੇਰਾ ਭਰਾ ਜਾ ਰਿਹਾ, ਕੋਈ ਵੱਡੀ ਦੇਖੇਗਾ ਵੀ ਸਾਡਾ ਪੁੱਤਰ ਜਾ ਰਿਹਾ, ਸਾਡਾ ਭਰਾ ਜਾ ਰਿਹਾ। ਇਦਾਂ ਦੀ ਇੱਜ਼ਤ ਦਾ ਕੱਪੜਾ ਤੇਰੇ ਕੋਲ ਹੋਵੇ। ਦੂਸਰਾ ਮਖਮਲੀ ਗੱਦੇ, ਉਹਦਾ ਭਾਵ ਕੀ ਹੈ? ਕਿ ਤੂੰ ਇੰਨਾ ਬੇਫਿਕਰ ਹੋਵੇਂ ਸੰਸਾਰ ਦੇ ਵਿੱਚੋਂ, ਤੈਨੂੰ ਆਰਾਮ ਨਾਲ ਨੀਂਦ ਆ ਜਾਏ। ਉਹ ਦੇਖੋ ਨਾ, ਲੋਕਾਂ ਦੇ ਕੋਲ ਬਹੁਤ ਕੁਝ ਹੁੰਦਾ ਹੈ, ਪਰ ਨੀਂਦ ਦੀਆਂ ਗੋਲੀਆਂ ਖਾਣੀਆਂ ਪੈਂਦੀਆਂ, ਨੀਂਦ ਨਹੀਂ ਆਉਂਦੀ।
ਤੂੰ ਕੀਮਤੀ ਭੋਜਨ ਕਰੇ। ਕਿਹੜਾ ਕੀਮਤੀ ਭੋਜਨ? ਜਿਹਦੇ ਨਾਲ ਸਰੀਰ ਚੱਲ ਜਾਏ, ਜਿਹਨੂੰ ਸਤਿਗੁਰੂ ਵੀ ਕਹਿੰਦੇ ਅਲਪ ਆਹਾਰ ਸੁਲਪ ਸੀ ਨਿੰਦਰਾ ਦਇਆ ਛਿਮਾ ਤਨ ਪ੍ਰੀਤ। ਇਹ ਮਾਂ ਅਸੀਸ ਦੇ ਸਕਦੀ ਹੈ। ਅੱਜ ਗੁਰੂ ਅਰਜਨ ਸਾਹਿਬ ਜੀ ਦਾ ਸ਼ਬਦ ਆਪਾਂ ਸਾਂਝਾ ਕਰਦੇ ਹਾਂ। ਕਹਿੰਦੇ ਕੀ ਆਸੀਸ ਨਿਮਖ ਨਾ ਵਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਹੇ ਪੁੱਤਰ, ਮਾਂ ਦੀ ਅਸੀਸ ਹੈ, ਤੈਨੂੰ ਅੱਖ ਝਮਕਣ ਜਿਤਨੇ ਵਾਸਤੇ ਵੀ ਰੱਬ ਨਹੀਂ ਭੁੱਲਣਾ ਚਾਹੀਦਾ। ਨਿਮਖ ਕਹਿੰਦੇ ਅੱਖ ਝਮਕਣ ਜਿਤਨਾ ਸਮਾਂ। ਨਿਮਖ ਨਾ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਜਗਤ ਦਾ ਈਸ਼, ਜਗਤ ਦਾ ਮਾਲਕ। ਕਿਸੇ ਦੇਵਤੀ ਦੇਵੀ ਦਾ ਪੁਜਾਰੀ ਨਹੀਂ ਬਣਨਾ, ਕਿਸੇ ਮੜ੍ਹੀ ਮਸਾਣਾ ਦਾ ਪੁਜਾਰੀ ਨਹੀਂ ਬਣਨਾ, ਤੂੰ ਉਸ ਜਗਤ ਦੇ ਈਸ਼ ਦਾ ਸੇਵਕ ਬਣਨਾ। ਇਹ ਅਰਦਾਸ ਹੈ, ਮਾਂ ਦੀ ਅਸੀਸ ਹੈ, ਗੁਰੂ ਮਾਂ ਬਖਸ਼ਿਸ਼ ਕਰਦੀ ਹੈ। ਕਹਿੰਦੇ ਨਿਮਖ ਨਾ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਉਸ ਜਗਤ ਦੇ ਈਸ਼ ਨੂੰ। ਹੁਣ ਜਦੋਂ ਅਸੀਂ ਜਗਤ ਦੇ ਈਸ਼ ਪਰਮਾਤਮਾ ਨੂੰ ਜਪਾਂਗੇ, ਸਾਨੂੰ ਕੀ ਮਿਲੇਗਾ? ਪਹਿਲੀ ਪੰਕਤੀ ਵਿੱਚ ਗੁਰੂ ਸਾਹਿਬ ਮਹਾਰਾਜ ਬਖਸ਼ਿਸ਼ ਕਰ ਰਹੇ ਆ, ਕਹਿੰਦੇ ਜਿਸ ਸਿਮਰਤ ਸਭ ਕਿਲਬਿਖ ਨਾਸੈ, ਪਿਤਰੀ ਹੋਏ ਉਧਾਰੋ। ਜਿਸ ਪ੍ਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਬੱਜਰ ਤੋਂ ਬੱਜਰ ਕੀਤੇ ਹੋਏ ਪਾਪ ਵੀ ਨਾਸ ਹੋ ਜਾਂਦੇ ਹਨ, ਪਿੱਤਰੀ ਹੋਏ ਉਧਾਰ। ਤੇ ਜਿਹੜੇ ਮਾਂ-ਬਾਪ ਆ ਉਹਨਾਂ ਦਾ ਵੀ ਨਾਮ ਰੋਸ਼ਨ ਹੁੰਦਾ ਹੈ। ਸੋ ਹਰ ਹਰ ਤੁਮ ਸਦ ਹੀ ਜਾਪੋ, ਜਾਂ ਕਾ ਅੰਤ ਨ ਪਾਰੋ। ਉਸ ਪਰਮੇਸ਼ਰ ਨੂੰ ਯਾਦ ਕਰੋ। ਸੋ ਹਰ ਹਰ ਤੁਮ ਸਦ ਹੀ ਜਾਪੋ, ਜਾਂ ਕਾ ਅੰਤ ਨ ਪਾਰੋ। ਜਿਹਦਾ ਕੋਈ ਅੰਤ ਨਹੀਂ ਹੈ। ਐਸਾ ਅਕਾਲ ਪੁਰਖ ਜਿਹੜਾ ਹੈ ਨਾ, ਜਗਤ ਦਾ ਈਸ਼ ਹੈ, ਉਹਦਾ ਕੋਈ ਅੰਤ ਨਹੀਂ ਹੈ। ਆਪਾਂ ਰੋਜ਼ ਪੜ੍ਹਦੇ, ਅੰਤ ਨਾ ਸਿਫਤੀ ਕਹਿਣ ਨਾ ਅੰਤ, ਅੰਤ ਨਾ ਕਰਨੇ ਦੇ ਨਾ ਅੰਤ, ਅੰਤ ਨਾ ਵੇਖਣ ਸੁਣਨ ਨਾ ਅੰਤ, ਅੰਤ ਨਾ ਜਾਪੇ ਕਿਆ ਮਨ ਮੰਤ, ਅੰਤ ਨਾ ਜਾਪੇ ਕੀਤਾ ਕਾਰ, ਅੰਤ ਨਾ ਜਾਪੇ ਪਾਰਾਵਾਰ। ਕੋਈ ਅੰਤ ਨਹੀਂ ਉਸ ਪਰਮਾਤਮਾ ਦਾ। ਜਾਂ ਕਾ ਅੰਤ ਨਾ ਪਾਰੋ। ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਵਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਅੱਗੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਹਿੰਦੇ, ਸਤਿਗੁਰ ਤੁਮ ਕੋ ਹੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ।
ਸਤਿਗੁਰ ਤੁਮ ਕੋ ਹੋਏ ਦਿਆਲਾ। ਹਮੇਸ਼ਾ ਵੀ ਵਾਹਿਗੁਰੂ ਸਤਿਗੁਰੂ ਤੇਰੇ ਉੱਪਰ ਦਿਆਲਤਾ ਬਣਾਈ ਰੱਖੇ। ਤੇ ਹਰੇਕ ਮਾਂ ਦੀ ਇੱਛਾ ਹੁੰਦੀ ਹੈ ਕਿ ਮੇਰੇ ਬੱਚੇ ਦੀ ਸੁਸਾਇਟੀ ਚੰਗੀ ਹੋਣੀ ਚਾਹੀਦੀ ਹੈ, ਮੇਰਾ ਬੱਚਾ ਕੱਪੜੇ ਸੋਹਣੇ ਪਾਵੇ, ਮੇਰੇ ਬੱਚੇ ਦਾ ਭੋਜਨ ਸੋਹਣਾ ਹੋਣਾ ਚਾਹੀਦਾ। ਹਰੇਕ ਮਾਂ ਦੀ ਆਸ ਹੁੰਦੀ ਹੈ। ਹੁਣ ਗੁਰਮਤਿ ਸਾਨੂੰ ਕੀ ਸਮਝਾ ਰਹੀ ਹੈ? ਕਹਿੰਦੇ ਸਤਿਗੁਰ ਤੁਮ ਕੋ ਹੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ। ਤੇਰੀ ਪ੍ਰੀਤ ਸਤ ਸੰਗਤ ਨਾਲ ਬਣ ਜਾਏ। ਕਾਪੜ ਪਤ ਪਰਮੇਸ਼ਰ ਰਾਖੀ, ਤੈਨੂੰ ਇੱਜ਼ਤ ਦਾ ਕੱਪੜਾ ਪਰਮੇਸ਼ਰ ਦੀ ਬਖਸ਼ਿਸ਼ ਮਿਲ ਜਾਏ। ਜਿਹਨੂੰ ਆਪਾਂ ਪੜ੍ਹਦੇ ਹਾਂ ਨਾ ਸਾਧ ਸੰਗਤ ਜੀ, ਪ੍ਰੇਮ ਪਟੋਲਾ ਤੈਂ ਸਹਿ ਦਿੱਤਾ ਢੱਕਣ ਕੋ ਪਤ ਮੇਰੀ। ਉਹ ਸਿਫਤ ਰੂਪੀ ਕਪੜਾ, ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਪਰਮਾਤਮਾ ਦੀ ਸਿਫਤ ਸਲਾਹ ਤੇਰਾ ਭੋਜਨ ਬਣ ਜਾਏ ਔਰ ਨਿੱਤ ਦਾ ਬਣ ਜਾਏ। ਤੇ ਜਿੱਦਾਂ ਮੈਂ ਬੇਨਤੀ ਕੀਤੀ ਨਾ, ਆਪਾਂ ਸਾਰੇ ਹੀ ਗ੍ਰਸਤੀ ਹਾਂ, ਆਪਾਂ ਜ਼ੋਰ ਲੱਗਾ ਹੁੰਦਾ ਕਿ ਬੱਚੇ ਦੀ ਪੜ੍ਹਾਈ ਵਧੀਆ ਹੋ ਜਾਏ, ਉਹਨੂੰ ਬਿਜ਼ਨਸ ਸਿਖਾ ਦਿਓ, ਪਰ ਇਹ ਵੀ ਤਾਂ ਸਾਡਾ ਫਰਜ਼ ਹੈ ਨਾ, ਅਸੀਂ ਬੱਚਿਆਂ ਨੂੰ ਗੁਰਦੁਆਰੇ ਜੋੜੀਏ, ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜੀਏ। ਤੇ ਮਾਂ ਦੀ ਅਸੀਸ ਹੈ। ਸਤਿਗੁਰੂ ਕਹਿੰਦੇ ਸਤਿਗੁਰ ਤੁਮ ਕੋ ਹੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ, ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਅੱਗੇ ਹੁਣ ਮਾਂ ਦੀ ਅਸੀਸ ਹੈ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਆਨੰਦ ਅਨੰਤਾ। ਗੁਰੂ ਸਾਹਿਬ ਮਹਾਰਾਜ ਕਹਿੰਦੇ ਇਹ ਪੁੱਤਰ ਅਸੀਸ ਹੈ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਆਪਾਂ ਤਾਂ ਆ ਕੇ ਉਹੀ ਅਸੀਸ ਦਿਵਾਉਣੀ ਆ ਨਾ ਕਿ ਸਤਿਗੁਰੂ ਇਹਨਾਂ ਨੂੰ ਗੁਣ ਬਖਸ਼ਿਸ਼ ਕਰਦੇ, ਇਹਨਾਂ ਦੇ ਉੱਪਰ ਕਿਰਪਾ ਕਰਦੇ। ਜੋ ਆਪਾਂ ਅਰਦਾਸ ਵਿੱਚ ਜਿਨ੍ਹਾਂ ਨੂੰ ਯਾਦ ਕਰਦੇ ਹਾਂ, ਅਰਦਾਸ ਵਿੱਚ ਯਾਦ ਕਰਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਕਿ ਸਤਿਗੁਰੂ ਮਹਾਰਾਜ ਸਾਡਾ ਬੱਚਾ ਇਦਾਂ ਦਾ ਬਣ ਜਾਏ, ਤੂੰ ਰਹਿਮਤ ਕਰ ਦੇ, ਬਖਸ਼ਿਸ਼ ਕਰ ਦੇ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਸਤਿਗੁਰੂ ਕਹਿੰਦੇ ਭਾਈ ਉਹਦੇ ਅੱਗੇ ਅਰਦਾਸ ਜਦੋਂ ਆਪਾਂ ਕੀਤੀ ਹੈ, ਉਹਨੇ ਸਾਡੇ ਤੇ ਕਿਰਪਾ ਬਖਸ਼ਿਸ਼ ਕੀਤੀ। ਹਰ ਸਿਮਰਤ ਆਨੰਦ ਅਨੰਤਾ, ਰੰਗ ਤਮਾਸ਼ਾ ਪੂਰਨ ਆਸਾ, ਕਬਹਿ ਨਾ ਵਿਆਪੇ ਚਿੰਤਾ।
ਇਹ ਜਿਹੜੇ ਤਮਾਸ਼ੇ ਆਪਾਂ ਦੇਖਦੇ, ਉਹਦੀ ਗੱਲ ਗੁਰੂ ਸਾਹਿਬ ਨਹੀਂ ਕਰ ਰਹੇ ਕਿ ਜੀਵਨ ਦੇ ਵਿੱਚ ਤੈਨੂੰ ਆਨੰਦ ਪ੍ਰਾਪਤ ਹੋ ਜਾਏ। ਤੇਰੀ ਆਸ ਕਿਹੜੀ ਆਸ ਹੈ? ਪਰਮੇਸ਼ਰ ਅਕਾਲ ਪੁਰਖ ਦੀ ਪ੍ਰਾਪਤੀ ਦੀ ਆਸ ਹੈ। ਤੇ ਤੈਨੂੰ ਕਦੇ ਨਾ ਵਿਆਪੇ ਚਿੰਤਾ। ਆਖਰ ਵਿੱਚ ਸਤਿਗੁਰੂ ਕਹਿੰਦੇ, ਭਵਰ ਤੁਮਾਰਾ ਇਹ ਮਨ ਹੋਵੋ, ਤੇਰਾ ਮਨ ਭਵਰੇ ਵਰਗਾ ਬਣ ਜਾਏ, ਜਿਹੜਾ ਫੁੱਲਾਂ ਦਾ ਰਸ ਪ੍ਰਾਪਤ ਕਰਦਾ ਹੈ। ਹਰ ਚਰਨਾ ਹੋਹੁ ਕੌਲਾ, ਉਹ ਪਰਮੇਸ਼ਰ ਦਾ ਨਾਮ ਜਿਹੜਾ ਹੈ ਉਹ ਕਵਲ ਦਾ ਫੁੱਲ ਬਣ ਜਾਏ, ਤੂੰ ਭਵਰਾ ਬਣ ਜਾਏ। ਨਾਨਕ ਦਾਸ ਉਨ ਸੰਗ ਲਪਟਾਇਓ, ਜਿਉ ਬੂੰਦੈ ਚਾਤ੍ਰਿਕ ਮੌਲਾ। ਗੁਰੂ ਸਾਹਿਬ ਕਹਿੰਦੇ ਇਦਾਂ ਦਾ ਤੇਰਾ ਜੀਵਨ ਬਣ ਜਾਏ। ਨਾਨਕ ਦਾਸ ਉਨ ਸੰਗ ਲਪਟਾਇਓ, ਜਿਉ ਬੂੰਦੈ ਚਾਤ੍ਰਿਕ ਮੌਲਾ। ਜਿੱਦਾਂ ਬਬੀਹਾ ਹੁੰਦਾ ਨਾ, ਉਹਦੀ ਜਿਹੜੀ ਪਿਆਸ ਹੈ, ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਨੇ ਬੜੀਆਂ ਉਦਾਹਰਨਾਂ ਦਿੱਤੀਆਂ। ਚਾਤ੍ਰਿਕ ਚਿਤਵਿਤ ਵਰਸਤ ਮੇਘ, ਕਿਰਪਾ ਸਿੰਧ ਕਰੁਣਾ ਪ੍ਰਭ ਧਾਰੋ, ਹਰ ਪ੍ਰੇਮ ਭਗਤ ਕੋ ਨੇਹ। ਬਬੀਹਾ ਅੰਮ੍ਰਿਤ ਵੇਲੇ ਬੋਲਿਆ। ਹਰੇਕ ਪਿਆਸ ਤਾਂ ਹਰੇਕ ਜੀਵ ਨੂੰ ਲੱਗਦੀ ਹੈ, ਬੰਦਿਆਂ ਨੂੰ ਵੀ ਲੱਗਦੀ ਹੈ, ਜਾਨਵਰਾਂ ਨੂੰ ਵੀ ਲੱਗਦੀ ਹੈ, ਪਰ ਬਬੀਹੇ ਦੀ ਗੱਲ ਕੀਤੀ ਬਾਰ-ਬਾਰ, ਕਿਉਂਕਿ ਉਹਦੇ ਅੰਦਰ ਇੱਕ ਕਮੀ ਹੈ, ਉਹਦੇ ਗਲੇ ਵਿੱਚ ਛੇਕ ਹੁੰਦਾ ਹੈ। ਉਹ ਜਦੋਂ ਪਾਣੀ ਪੀਂਦਾ ਉਹਦੇ ਪਾਣੀ ਗਲੇ ਵਿੱਚੋਂ ਨਿਕਲ ਜਾਂਦਾ, ਪਰ ਉਹ ਜਿਸ ਵੇਲੇ ਬਰਸਾਤ ਹੁੰਦੀ ਹੈ ਉਹ ਸਵਾਤੀ ਬੂੰਦ ਵਾਸਤੇ ਤੜਫਦਾ ਹੈ। ਉੱਪਰੋਂ ਉਹ ਬੂੰਦ ਆਉਂਦੀ ਹੈ, ਉਹਦੇ ਨਾਲ ਉਹ ਰੱਜਦਾ। ਪਿਆਸ ਕਹਿੰਦੇ ਅੰਧੀ ਪਿਆਸ ਹੋਵੇ ਤੇਰੇ ਅੰਦਰ, ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇਈ ਖਾਏ। ਗੁਰੂ ਮਹਾਰਾਜ ਕਿਰਪਾ ਕਰਨ। ਇਹ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਅਸੀਸ ਬਖਸ਼ਿਸ਼ ਕੀਤੀ। ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।